ਸ਼੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਜੀ ਸਤਾਈ ਇੰਚ ਬਰੈਸਟ ਵਾਲੇ ਦਾ ਤੁਸੀਂ ਮੋਢੇ ਦੀ ਕਟਾਈ ਕਿੰਨੀ ਕਰਨੀ ਆ ਜੀ। ਸਤਾਈ ਇੰਚ ਬਰੈਸਟ ਦਾ ਤੀਰਾ ਰੱਖਣਾ ਆਪਾਂ ਚੌਦਾਂ ਇੰਚ ਜੀ, ਚੌਦਾਂ ਦਾ ਅੱਧਾ ਆ ਗਿਆ ਆਪਣੇ ਕੋਲ ਸੱਤ ਇੰਚ। ਨੀਚੇ ਨੂੰ ਆਪਾਂ ਮੋਢਾ ਰੱਖਣਾ ਜੀ ਛੇ ਇੰਚ, ਛੇ ਤੋਂ ਤੁਸੀਂ ਵੱਧ ਨਹੀਂ ਰੱਖਣਾ ਜੀ, ਕਿਉਂਕਿ ਸਾਡੇ ਕੋਲ ਬਰੈਸਟ ਜਿਹੜੀ ਆ ਸਤਾਈ ਇੰਚ ਆ। ਜਦੋਂ ਆਪਾਂ ਸਤਾਈ ਇੰਚ ਬਰੈਸਟ ਰੱਖਣੀ ਆ, ਮੋਢਾ ਸਾਡੇ ਕੋਲ ਕਾਫੀ ਵੱਧ ਜਾਂਦਾ ਆ, ਫਿਰ ਬਾਂਹ ਲਗਾਉਣ ਦੇ ਵਿੱਚ ਪ੍ਰੋਬਲਮ ਬਹੁਤ ਆਉਂਦੀ, ਇਸ ਲਈ ਛੇ ਤੇ ਆਪਾਂ ਮੋਢੇ ਦਾ ਨਿਸ਼ਾਨ ਲਗਾ ਲਿਆ। ਹੁਣ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾ ਲੈਣਾ, ਫਿਰ ਆਪਾਂ ਸਿੱਧਾ ਨਿਸ਼ਾਨ ਲਾ ਲੈਣਾ ਜੀ। ਹਾਂਜੀ, ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਾ ਲਿਆ। ਹੁਣ ਬਰੈਸਟ ਸਾਡੇ ਕੋਲ ਹੈਗੀ ਆ ਜੀ ਸਤਾਈ ਇੰਚ, ਸਤਾਈ ਦਾ ਅੱਧਾ ਆਪਣੇ ਕੋਲ ਆ ਗਿਆ ਸਾਢੇ ਤੇਰਾਂ ਇੰਚ, ਆਪਾਂ ਸਾਢੇ ਤੇਰਾਂ ਤੇ ਨਿਸ਼ਾਨ ਲਾ ਲਿਆ। ਫਰੰਟ ਮੋਢੇ ਦੀ ਜਿਹੜੀ ਤੁਸੀਂ ਗਲਾਈ ਪਾਣੀ ਆ ਜੀ ਡੇਢ ਇੰਚ ਤੇ ਪਾਣੀ ਆ, ਬੈਕ ਦੀ ਆਪਾਂ ਪਾਣੀ ਆ ਜੀ ਢਾਈ ਇੰਚ ਤੇ। ਹਾਂਜੀ, ਹੁਣ ਇੱਥੋਂ ਤੁਸੀਂ ਆਪਾਂ ਛੇ ਤੇ ਰੱਖਿਆ ਸੀਗਾ ਜੀ, ਇੱਥੋਂ ਆਪਾਂ ਤਿੰਨ ਤੇ ਲਾ ਲੈਣਾ, ਅੱਧ ਤਿੰਨ ਕਰ ਲੈਣਾ। ਛੇ ਦਾ ਅੱਧਾ ਆਪਣੇ ਕੋਲ ਆ ਗਿਆ ਤਿੰਨ ਇੰਚ, ਤਿੰਨ ਤੋਂ ਆਪਾਂ ਦੇਖੋ ਇਸ ਤਰੀਕੇ ਨਾਲ ਗਲਾਈ ਪਾ ਲੈਣੀ ਜੀ ਫਰੰਟ ਦੀ। ਹਾਂਜੀ, ਬੈਕ ਦੀ ਆਪਾਂ ਇੱਥੋਂ ਉੱਪਰੋਂ ਜਿੱਥੋਂ ਤੀਰਾ ਰੱਖਿਆ ਸੀ ਉੱਥੋਂ ਪਾਣੀ ਦੀ ਗਲਾਈ ਇਸ ਤਰੀਕੇ ਨਾਲ। ਹਾਂਜੀ, ਹੁਣ ਤੁਸੀਂ ਦੇਖੋ ਸਾਡੇ ਕੋਲ ਮੋਢਾ ਜੀ, ਜਦੋਂ ਆਪਾਂ ਇਸ ਤਰੀਕੇ ਨਾਲ ਇਹਦੀ ਕਟਾਈ ਕਰਨੀ, ਮੋਢਾ ਸਾਡੇ ਕੋਲ ਜੀ ਗਿਆਰਾਂ ਇੰਚ ਹੋ ਜਾਣਾ, ਇਸ ਲਈ ਆਪਾਂ ਬਾਂਹ ਦਾ ਮੋਢਾ ਵੀ ਗਿਆਰਾਂ ਇੰਚ ਹੀ ਰੱਖਣਾ ਆ। ਹਾਂਜੀ, ਜਿੰਨਾ ਸਾਡੇ ਕੋਲ ਵੱਡਾ ਨਾਪ ਆ ਉਨਾ ਹੀ ਅਸੀਂ ਮੋਢਾ ਘੱਟ ਰੱਖਣਾ ਜੀ। ਜੇ ਸਾਡੇ ਕੋਲ ਬਰੈਸਟ ਅਠਾਈ ਇੰਚ ਹੁੰਦੀ ਫਿਰ ਵੀ ਆਪਾਂ ਮੋਢਾ ਨੀਚੇ ਨੂੰ ਛੇ ਇੰਚ ਰੱਖਣਾ।